Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। Canada U S trade minister Dominic LeBlanc ਨੇ ਮੀਡੀਆ ਰਿਪੋਰਟ ਨੂੰ ਕੀਤਾ ਖਾਰਜ, ਕਿਹਾ ਅਮਰੀਕਾ ਦੇ ਨਾਲ ਗੱਲਬਾਤ ਪ੍ਰੋਗਰੈਸਿਵ ਮੋਡ ਦੇ ਵਿੱਚ, ਪਰ ਹਾਲੇ ਨਤੀਜੇ ਲਈ ਕਰਨੀ ਪਏਗੀ ਉਡੀਕ। ਕੈਨੇਡਾ ਦੇ ਵਿੱਚ ਇਨਫਲੇਸ਼ਨ ਦੋ ਪੁਆਇੰਟ ਚਾਰ ਪਰਸੈਂਟ ਤੇ ਪੁੱਜੀ। ਫੂਡ ਆਈਟਮਸ, ਖਾਸ ਕਰ ਫਰੈਸ਼ ਵੈਜੀਟੇਬਲਸ ਦੀਆਂ ਕੀਮਤਾਂ 'ਚ ਵਾਧੇ ਕਾਰਨ ਇਨਫਲੇਸ਼ਨ ਅੱਗੇ ਨੂੰ ਗਈ। ਰੈਸਟੋਰੈਂਟਸ ਕੈਨੇਡਾ ਦੇ ਵੱਲੋਂ ਇੱਕ ਵਾਰ ਫਿਰ ਤੋਂ ਫੈਡਰਲ ਸਰਕਾਰ ਤੋਂ G S T remove ਕਰਨ ਦੀ ਕੀਤੀ ਗਈ ਮੰਗ, ਕਿਹਾ ਇਸ ਦੇ ਨਾਲ ਇੰਡਸਟਰੀ ਨੂੰ ਮਿਲੇਗਾ ਬੂਸਟ ਅਤੇ ਨਵੀਆਂ ਨੌਕਰੀਆਂ ਹੋਣਗੀਆਂ ਪੈਦਾ। ਹੁਣ ਜਾਣਦੇ ਖਬਰਾਂ ਵਿਸਥਾਰ ਦੇ ਨਾਲ। Canada U S trade minister Dominic LeBlanc ਵੱਲੋਂ ਉਸ ਰਿਪੋਰਟ ਨੂੰ ਲਗਭਗ ਖਾਰਜ ਕੀਤਾ ਗਿਆ ਕਿ ਪ੍ਰੈਜ਼ੀਡੈਂਟ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਕੈਨੇਡਾ ਨੂੰ ਟੈਰਿਫ ਰਿਲੀਫ ਜਲਦੀ ਦਿੱਤਾ ਜਾਏਗਾ। ਲੇਬਲੌਂਕ ਨੇ ਆਟਵਾ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਹੈਰਾਨ ਸਨ ਕਿ ਇਹ ਰਿਪੋਰਟ ਵਿੱਚ ਇਹ ਕਿਹਾ ਗਿਆ ਹੈ ਕਿ ਟਰੰਪ ਐਡਮਿਨਿਸਟ੍ਰੇਸ਼ਨ ਨਾਲ ਡੀਲ ਅਗਲੇ ਕੁਝ ਦਿਨਾਂ 'ਚ ਫਾਈਨਲਾਈਜ਼ ਹੋ ਜਾਏਗੀ। ਗਲੋਬ ਐਂਡ ਮੇਲ ਵੱਲੋਂ ਰਿਪੋਰਟ ਕੀਤਾ ਗਿਆ ਸੀ ਕਿ ਸਟੀਲ, ਅਲੂਮੀਨੀਅਮ ਅਤੇ ਐਨਰਜੀ ਉੱਤੇ ਡੀਲ ਰੈਡੀ ਹੈ ਅਤੇ ਰਾਸ਼ਟਰਪਤੀ ਟਰੰਪ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ Asia Pacific Economic Cooperation Summit ਦੌਰਾਨ ਇਸ ਨੂੰ ਸਾਊਥ ਕੋਰੀਆ ਦੇ ਵਿੱਚ ਸਾਈਨ ਕੀਤਾ ਜਾਏਗਾ। ਲੇਬਲੌਂਕ ਪ੍ਰਧਾਨ ਮੰਤਰੀ ਕਾਰਨੀ ਨਾਲ ਵਾਈਟ ਹਾਊਸ 'ਚ ਮੀਟਿੰਗ 'ਚ ਸ਼ਾਮਲ ਸਨ, ਜਿਸ ਦੇ ਬਾਅਦ ਟੈਰਿਫ ਸੰਬੰਧੀ ਗੱਲਬਾਤ ਜਾਰੀ ਹੈ। ਲੇਬਲੌਂਕ ਨੇ ਕਿਹਾ ਹੈ ਕਿ ਟਰੰਪ ਐਡਮਿਨਿਸਟ੍ਰੇਸ਼ਨ ਦੇ ਕੀ ਮੈਂਬਰਸ ਨਾਲ ਡਿਸਕਸ਼ਨ ਚੱਲ ਰਹੀਆਂ ਨੇ ਅਤੇ ਟੈਰਿਫ ਹਟਾਉਣ ਲਈ ਕੰਮ ਜਾਰੀ ਹੈ, ਪਰ ਹਾਲੇ ਟਾਈਮ ਹੋਰ ਲੱਗੇਗਾ। ਲੇਬਲੌਂਕ ਨੇ ਕਿਹਾ ਕਿ ਆਰਟੀਫੀਸ਼ੀਅਲ ਡੈਡਲਾਈਨਜ਼ ਕੈਨੇਡੀਅਨਸ ਦੇ ਇੰਟਰਸਟ ਵਿੱਚ ਨਹੀਂ ਹੈ ਅਤੇ ਇਸ ਨੂੰ ਕੋਈ ਨਿਰਧਾਰਤ ਨਹੀਂ ਕੀਤਾ ਜਾ ਸਕਦਾ, ਪਰ ਸਹੀ ਰੂਪ ਦੇ ਵਿੱਚ ਕਹਾਣੀ ਅੱਗੇ ਵਧ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਰਿਲੀਫ ਜ਼ਰੂਰ ਮਿਲ ਸਕਦੀ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡੀਅਨ ਪ੍ਰੋਡਕਟਸ ਦੇ ਉੱਪਰ ਪੈਂਤੀ ਪਰਸੈਂਟ ਟੈਰਿਫ ਲਗਾਏ ਗਏ ਸਨ। ਇਸ ਤੋਂ ਇਲਾਵਾ ਸਟੀਲ, ਐਲੂਮੀਨੀਅਮ, ਕਾਪਰ ਤੇ ਆਟੋ ਪਾਰਟਸ ਦੇ ਉੱਪਰ ਵੱਖਰੇ ਸੈਕਟਰ ਸਪੈਸੀਫਿਕ ਟੈਰਿਫਸ ਲਗਾਏ ਗਏ ਸਨ, ਜਿਸ ਦੇ ਨਾਲ ਇੰਡਸਟਰੀ ਕਾਫੀ ਪ੍ਰਭਾਵਿਤ ਹੋਈ ਸੀ। ਪਰ ਅਮਰੀਕੀ ਰਾਸ਼ਟਰਪਤੀ ਦੇ ਨਾਲ ਓਵਲ ਆਫਿਸ ਦੇ ਵਿੱਚ ਹੋਈ ਮੀਟਿੰਗ ਤੋਂ ਬਾਅਦ ਦੋਵੇਂ ਲੀਡਰਸ ਨੇ ਆਪਣੇ ਮਿਨਿਸਟਰਸ ਨੂੰ ਇਹ ਆਰਡਰ ਦਿੱਤਾ ਸੀ ਕਿ ਇਸ ਸੈਕਟਰ ਸਪੈਸੀਫਿਕ ਗੱਲਬਾਤ ਨੂੰ ਅੱਗੇ ਵਧਾਇਆ ਜਾਵੇ, ਸਟੀਲ, ਐਲੂਮੀਨੀਅਮ ਦੇ ਉੱਪਰ ਜਲਦੀ ਕੋਈ ਨਾ ਕੋਈ ਫੈਸਲਾ ਕੀਤਾ ਜਾਵੇ, ਕਿਉਂਕਿ ਪਿਛਲੇ ਦਿਨੀ ਜੋ ਕਦਮ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਚੁੱਕੇ ਗਏ ਨੇ, ਉਸ ਵਿੱਚ ਕੁਝ ਸੈਕਟਰਸ ਨੂੰ ਟਾਰਗੇਟ ਕੀਤਾ ਗਿਆ, ਪਰ ਇਸ ਗੱਲਬਾਤ ਦਾ ਨਤੀਜਾ ਕੀ ਨਿਕਲੇਗਾ, ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਪਰ ਫਿਲਹਾਲ ਮੀਡੀਆ ਰਿਪੋਰਟਸ ਦੇ ਨਾਲ ਸਹਿਮਤੀ ਨਾ ਪ੍ਰਗਟਾਉਂਦੇ ਹੋਏ ਮਿਨਿਸਟਰ ਨੇ ਸਪਸ਼ਟ ਕੀਤਾ ਕਿ ਇਸ ਸੰਬੰਧੀ ਫੈਸਲਾ ਹੋਣ ਤੇ ਹੋਰ ਸਮਾਂ ਲੱਗ ਸਕਦਾ ਹੈ, ਪਰ ਜੋ ਡਿਸਕਸ਼ਨਸ ਚੱਲ ਰਹੀਆਂ ਨੇ ਉਹ ਸਹੀ ਦਿਸ਼ਾ ਦੇ ਵਿੱਚ ਅੱਗੇ ਵਧ ਰਹੀਆਂ ਨੇ ਅਤੇ ਕੈਨੇਡਾ ਦੇ ਲਈ ਬੈਸਟ ਡੀਲ ਹੀ ਸਰਕਾਰ ਦੇ ਵੱਲੋਂ ਲਈ ਜਾਏਗੀ।
ਸਟੈਟਿਸਟਿਕ ਕੈਨੇਡਾ ਮੁਤਾਬਕ ਸਤੰਬਰ ਦੇ ਵਿੱਚ ਇਨਫਲੇਸ਼ਨ ਰੇਟ ਦੇ ਵਿੱਚ ਵਾਧਾ ਹੋਇਆ, ਜਿਸ ਦਾ ਕਾਰਨ ਫੂਡ ਪ੍ਰਾਈਸ ਰਹੇ ਨੇ। ਸਤੰਬਰ ਦੇ ਵਿੱਚ ਗਰੋਸਰੀ ਪ੍ਰਾਈਸ ਚਾਰ ਪਰਸੈਂਟ ਵਧੇ ਨੇ ਤੇ ਓਵਰਆਲ ਇਨਫਲੇਸ਼ਨ ਦੋ ਪੁਆਇੰਟ ਚਾਰ ਪਰਸੈਂਟ ਰਹੀ ਹੈ, ਜੋ ਕਿ ਅਗਸਤ ਦੇ ਵਿੱਚ ਇੱਕ ਪੁਆਇੰਟ ਨੌਂ ਪਰਸੈਂਟ ਸੀ। ਸਟੈਟਿਸਟਿਕ ਕੈਨੇਡਾ ਮੁਤਾਬਕ ਫਰੈਸ਼ ਵੈਜੀਟੇਬਲਸ ਦਾ ਫੂਡ ਇਨਫਲੇਸ਼ਨ ਵਿੱਚ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਰਿਹਾ। ਇਸ ਤੋਂ ਇਲਾਵਾ ਸ਼ੂਗਰ, ਬੀਫ ਅਤੇ ਕਾਫੀ ਦੇ ਪ੍ਰਾਈਸ ਦੇ ਵਿੱਚ ਵਾਧਾ ਵੀ ਕਾਰਨ ਰਿਹਾ। C I B C senior economist Andrew ਗ੍ਰਾਥਮ ਨੇ ਕਿਹਾ ਕਿ ਫੂਡ ਇਨਫਲੇਸ਼ਨ ਦਾ ਵਧਣਾ ਹੈਰਾਨ ਕਰਨ ਦੇਣ ਵਾਲਾ ਹੈ। ਉਹਨਾਂ ਆਖਿਆ ਕਿ ਫੂਡ ਇਨਫਲੇਸ਼ਨ ਘਟਣ ਦੀ ਉਮੀਦ ਸੀ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਅਮਰੀਕਾ ਤੇ ਲਗਾਏ ਕਾਊਂਟਰ ਟੈਰਿਫ ਹਟਾਏ ਗਏ ਸਨ, ਕਿਉਂਕਿ ਇਸ ਨਾਲ ਗਰੋਸਰੀ ਪ੍ਰਾਈਸ ਵਧੇ ਸਨ, ਜਦਕਿ ਆਰਥਿਕ ਮਾਹਰ ਦੋ ਪੁਆਇੰਟ ਦੋ ਪਰਸੈਂਟ ਮਹਿੰਗਾਈ ਦਰ ਦੀ ਉਮੀਦ ਕਰ ਰਹੇ ਸਨ, ਪਰ ਜੇਕਰ ਇਸ ਵਿੱਚੋਂ ਗੈਸ ਪ੍ਰਾਈਸ ਹਟਾ ਦਿੱਤੇ ਜਾਣ ਤਾਂ ਮਹਿੰਗਾਈ ਦਰ ਦੋ ਪੁਆਇੰਟ ਛੇ ਪਰਸੈਂਟ ਤੇ ਪੁੱਜ ਜਾਏਗੀ। ਇਸ ਤੋਂ ਇਲਾਵਾ ਰੈਂਟ ਵਿੱਚ ਵੀ ਵਾਧਾ ਹੋਇਆ, ਜਿਸ ਨੇ ਇਨਫਲੇਸ਼ਨ ਨੂੰ ਬੂਸਟ ਕੀਤਾ ਹੈ। ਈਅਰ ਟੂ ਈਅਰ ਦੇ ਆਧਾਰ ਤੇ ਕਿਰਾਏ ਚਾਰ ਪੁਆਇੰਟ ਅੱਠ ਪਰਸੈਂਟ ਵਧੇ ਨੇ। ਦੂਜੇ ਪਾਸੇ ਗੈਸ ਦਾ ਪ੍ਰਾਈਸ ਪਿਛਲੇ ਸਾਲ ਦੇ ਸਤੰਬਰ ਦੇ ਮੁਕਾਬਲੇ ਚਾਰ ਪੁਆਇੰਟ ਇੱਕ ਪਰਸੈਂਟ ਘੱਟ ਹੈ। ਅਗਸਤ ਦੇ ਮੁਕਾਬਲੇ ਟਰੈਵਲ ਦੇ ਵਿੱਚ ਵੀ ਜੋ ਖਰਚਾ ਹੈਗਾ ਉਹ ਚਾਰ ਪੁਆਇੰਟ ਛੇ ਪਰਸੈਂਟ ਵਧਿਆ ਹੈਗਾ। ਉਨੱਤੀ ਅਕਤੂਬਰ ਨੂੰ ਬੈਂਕ ਆਫ ਕੈਨੇਡਾ ਦੀ ਵਿਆਜ ਦਰਾਂ ਨਾਲ ਸੰਬੰਧਿਤ ਮੀਟਿੰਗ ਤੋਂ ਪਹਿਲਾਂ ਇਹ ਆਖਰੀ ਰਿਪੋਰਟ ਸੀ। ਗੈਸ ਪ੍ਰਾਈਸ ਅਤੇ ਕੁਝ ਹੋਰ ਚੀਜ਼ਾਂ ਨੂੰ ਛੱਡ ਦਈਏ ਤਾਂ ਮਹਿੰਗਾਈ ਦੋ ਚੀਜ਼ਾਂ ਦੇ ਵਿੱਚ ਤਿੰਨ ਪਰਸੈਂਟ ਦੇ ਉੱਪਰ ਹੈ, ਜਿਸ ਦੇ ਕਾਰਨ ਇਸ ਵਿੱਚ ਵਾਧਾ ਹੋਇਆ। ਸੋ ਸਟੈਟਿਸਟਿਕ ਕੈਨੇਡਾ ਦੇ ਜੋ ਇਨਫਲੇਸ਼ਨ ਨੂੰ ਲੈ ਕੇ ਨੰਬਰ ਆਏ ਨੇ, ਉਸ ਤੋਂ ਬਾਅਦ ਮਾਹਰ ਇਹ ਅੰਦਾਜ਼ੇ ਲਗਾ ਰਹੇ ਨੇ ਕਿ ਸ਼ਾਇਦ ਬੈਂਕ ਆਫ ਕੈਨੇਡਾ ਦੇ ਵੱਲੋਂ ਆਪਣੀ ਅਗਲੀ ਮੀਟਿੰਗ ਦੇ ਵਿੱਚ ਇੰਟਰਸਟ ਰੇਟ ਦੇ ਵਿੱਚ ਕੋਈ ਕੱਟ ਨਾ ਲਗਾਇਆ ਜਾਵੇ, ਕਿਉਂਕਿ ਆਖਰੀ ਮੀਟਿੰਗ ਦੇ ਵਿੱਚ ਬੈਂਕ ਦੇ ਵੱਲੋਂ ਪੱਚੀ ਬੇਸਿਕ ਪੁਆਇੰਟ ਦਾ ਕੱਟ ਲਗਾਇਆ ਗਿਆ ਸੀ, ਕਿਉਂਕਿ ਇਸ ਸਮੇਂ ਰਿਕਾਰਡ ਜੌਬਸ ਇਕਨੋਮੀ ਦੇ ਵਿੱਚ ਪੈਦਾ ਹੋਈਆਂ ਨੇ, ਪਰ ਉਸ ਦੇ ਨਾਲ ਅਨਇੰਪਲੋਇਮੈਂਟ ਰੇਟ ਸੱਤ ਪੁਆਇੰਟ ਇੱਕ ਪਰਸੈਂਟ ਤੇ ਬਣੀ ਹੋਈ ਹੈ, ਭਾਵ ਕਿ ਨੌਕਰੀ ਦੀ ਤਲਾਸ਼ ਕਰਨ ਵਾਲਿਆਂ ਦਾ ਨੰਬਰ ਹਾਲੇ ਵੀ ਬਹੁਤ ਵੱਡਾ ਹੈ। ਪਰ ਜਿਸ ਢੰਗ ਦੇ ਨਾਲ ਇਨਫਲੇਸ਼ਨ ਦੇ ਵਿੱਚ ਵਾਧਾ ਹੋਇਆ ਤਾਂ ਬੈਂਕ ਹਾਲੇ ਇੰਤਜ਼ਾਰ ਕਰ ਸਕਦੀ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਫੈਸਲਿਆਂ ਦੇ ਕਾਰਨ ਇਕਨੋਮੀ ਦੇ ਵਿੱਚ ਅਨਿਸ਼ਚਿਤਤਾ ਬਣੀ ਹੋਈ ਹੈ, ਜਿਸ ਕਾਰਨ ਮੋਨੀਟਰੀ ਰਿਪੋਰਟ we bank of Canada ਦੇ ਵੱਲੋਂ ਪਿਛਲੇ ਸਮੇਂ ਦੌਰਾਨ ਜਾਰੀ ਨਹੀਂ ਕੀਤੀ ਗਈ ਸੀ, ਪਰ ਇਸ ਮੀਟਿੰਗ ਦੇ ਵਿੱਚ ਇਹ ਸਾਰਾ ਕੁਝ ਸਪਸ਼ਟ ਕੀਤਾ ਜਾਏਗਾ। ਲਗਭਗ ਇੱਕ ਸਾਲ ਪਹਿਲਾਂ ਫੈਡਰਲ ਸਰਕਾਰ ਵੱਲੋਂ ਟੈਕਸ ਹੌਲੀਡੇ ਰਿਲੀਫ ਫੂਡ ਅਤੇ ਹੋਰ ਆਈਟਮਸ ਦੇ ਉੱਪਰ ਦਿੱਤੀ ਗਈ ਸੀ, ਜਿਸ ਨੂੰ ਪੱਕੇ ਤੌਰ ਤੇ ਲਾਗੂ ਕਰਨ ਦੀ ਮੰਗ ਹੌਲੀਡੇ ਸੀਜ਼ਨ ਤੋਂ ਪਹਿਲਾਂ ਦੁਬਾਰਾ ਹੋਣ ਲੱਗੀ ਹੈ। ਰੈਸਟੋਰੈਂਟਸ ਕੈਨੇਡਾ ਵੱਲੋਂ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਰੈਸਟੋਰੈਂਟ ਫੂਡ ਅਤੇ ਗਰੋਸਰੀ ਉੱਪਰ G S T relief ਸਰਕਾਰ ਦੁਬਾਰਾ ਲਾਗੂ ਕਰੇ ਅਤੇ ਇਸ ਨੂੰ ਪੱਕੇ ਤੌਰ ਤੇ ਜਾਰੀ ਰੱਖੇ, ਜਿਨ੍ਹਾਂ ਕਿਹਾ ਕਿ ਇਸ ਨਾਲ ਕੈਨੇਡੀਅਨ ਬਾਹਰ ਖਾਣਾ ਖਾਣ ਨੂੰ ਲੈ ਕੇ ਉਤਸ਼ਾਹਿਤ ਹੁੰਦੇ ਨੇ, ਕਿਉਂਕਿ ਵਧੀ ਹੋਈ ਕਾਸਟ ਆਫ ਲਿਵਿੰਗ ਦੇ ਵਿੱਚ ਉਹਨਾਂ ਨੂੰ ਇਹ ਅਫੋਰਡੇਬਲ ਜਾਪਦਾ ਹੈ। ਜਿਨ੍ਹਾਂ ਕਿਹਾ ਕਿ ਕੈਨੇਡੀਅਨਸ ਉੱਤੇ ਇਸ ਸੰਬੰਧੀ ਪੋਲ ਵੀ ਕਰਵਾਏ ਗਏ ਨੇ ਅਤੇ ਉਸ ਵਿੱਚ ਉਹ ਸਹਿਮਤ ਹੋਏ ਨੇ, ਜਿਸ ਵਿੱਚ ਪਝੱਤਰ ਪਰਸੈਂਟ ਦਾ ਕਹਿਣਾ ਹੈ ਕਿ ਉਹਨਾਂ ਨੇ ਬਾਹਰ ਖਾਣਾ ਖਾਣਾ ਘਟਾ ਦਿੱਤਾ ਕਿਉਂਕਿ ਅਫੋਰਡੇਬਿਲੀ ਅਫੋਰਡੇਬਿਲਟੀ ਕ੍ਰਾਈਸਿਸ ਹੈ, ਅਤੇ ਅੱਸੀ ਫੀਸਦੀ ਨੇ ਕਿਹਾ ਕਿ ਉਹ ਸਹਿਮਤ ਹਨ ਕਿ ਫੂਡ ਉੱਪਰ ਕੋਈ ਟੈਕਸ ਨਹੀਂ ਹੋਣਾ ਚਾਹੀਦਾ, ਜਿਨ੍ਹਾਂ ਮੁਤਾਬਕ ਦਸੰਬਰ ਦੋ ਹਜ਼ਾਰ ਚੌਵੀ ਤੋਂ ਫਰਵਰੀ ਦੋ ਹਜ਼ਾਰ ਪੱਚੀ ਤੱਕ ਟੈਕਸ ਰਿਲੀਫ ਦੇ ਨਾਲ ਇੰਡਸਟਰੀ ਨੂੰ ਬੂਸਟ ਮਿਲਿਆ ਸੀ ਅਤੇ ਅੱਠ ਪੁਆਇੰਟ ਛੇ ਪਰਸੈਂਟ ਤੱਕ ਸਪੈਂਡਿੰਗ ਵਧੀ ਸੀ। ਜਨਵਰੀ ਅਤੇ ਫਰਵਰੀ ਦੇ ਵਿੱਚ ਚੌਵੀ ਹਜ਼ਾਰ ਫੂਡ ਸਰਵਿਸ ਜੌਬਸ ਪੈਦਾ ਹੋਈਆਂ, ਜਦ ਕਿ ਇਸ ਸਮੇਂ ਦੌਰਾਨ ਸ਼ਿਫਟਾਂ ਕੱਟ ਕੀਤੀਆਂ ਜਾਂਦੀਆਂ ਨੇ ਤੇ ਲੇ ਆਫਸ ਵੀ ਹੁੰਦੀਆਂ ਨੇ, ਕਿਉਂਕਿ ਸੀਜ਼ਨ ਸਲੋ ਹੁੰਦਾ ਹੈ, ਜਦ ਕਿ ਟੈਕਸ ਕੱਟ ਲੋਕਲ ਇਕਨੋਮੀਜ਼ ਨੂੰ ਬੂਸਟ ਕਰਦਾ ਹੈ ਤੇ ਜੌਬ ਗਰੋਥ ਵੀ ਕਰਦਾ ਹੈ। ਰੈਸਟੋਰੈਂਟ ਕੈਨੇਡਾ ਮੁਤਾਬਕ ਇਸ ਕਦਮ ਨਾਲ ਜੌਬਸ ਪੈਦਾ ਹੋਣਗੀਆਂ, ਖਾਸ ਕਰ ਯੰਗ ਕੈਨੇਡੀਅਨਸ ਦੇ ਵਿੱਚ, ਜੋ ਕਿ ਇਸ ਸਮੇਂ ਅਨਐਮਪਲੋਇਮੈਂਟ ਦਾ ਸਾਹਮਣਾ ਕਰ ਰਹੇ ਨੇ। ਉਹਨਾਂ ਕਿਹਾ ਹੈ ਕਿ ਇਸ ਸਮੇਂ ਇੱਕ ਪੁਆਇੰਟ ਦੋ ਮਿਲੀਅਨ ਵਰਕਫੋਰਸ ਰੈਸਟੋਰੈਂਟਸ ਦੇ ਵਿੱਚ ਹੈ, ਜਿਸ ਚੋਂ ਚਾਲੀ ਪਰਸੈਂਟ ਯੰਗ ਹੈ ਅਤੇ G S T remove ਕਰਨ ਦੇ ਨਾਲ ਪੱਚੀ ਹਜ਼ਾਰ ਹੋਰ ਨੌਜਵਾਨਾਂ ਨੂੰ ਨੌਕਰੀਆਂ ਮਿਲਣਗੀਆਂ। ਪਿਛਲੀ ਜਸਟਿਨ ਟਰੂਡੋ ਸਰਕਾਰ ਦੇ ਵੱਲੋਂ ਵਧੀ ਹੋਈ ਕਾਸਟ ਆਫ ਲਿਵਿੰਗ ਦੇ ਚਲਦਿਆਂ ਕੈਨੇਡੀਅਨਸ ਨੂੰ ਹੌਲੀਡੇ ਸੀਜ਼ਨ ਦੇ ਵਿੱਚ G S T ਤੋਂ ਰਾਹਤ ਦਿੱਤੀ ਗਈ ਸੀ, ਜਿਸ ਦੇ ਬਾਅਦ ਸੇਲਸ ਦੇ ਵਿੱਚ ਵਾਧੇ ਦੀ ਰਿਪੋਰਟ ਛੋਟੇ ਰੈਸਟੋਰੈਂਟਾਂ ਵੱਲੋਂ ਕੀਤੀ ਗਈ। ਬੇਸ਼ੱਕ ਉਸ ਸਮੇਂ ਫੈਡਰਲ ਸਰਕਾਰ ਦਾ ਇਹ ਫੈਸਲਾ ਪਹਿਲ ਦੇ ਵਿੱਚ ਤਾਂ ਉਲਝਣਾਂ ਪੈਦਾ ਕਰਨ ਵਾਲਾ ਰਿਹਾ, ਪਰ ਰੈਸਟੋਰੈਂਟ ਇੰਡਸਟਰੀ ਦੇ ਲਈ ਇਸ ਦੇ ਨਤੀਜੇ ਪੋਜ਼ਿਟਿਵ ਦੱਸੇ ਗਏ ਸਨ। ਉਸ ਤੋਂ ਬਾਅਦ ਇਹ ਇੰਡਸਟਰੀ ਲਗਾਤਾਰ ਮੰਗ ਕਰ ਰਹੀ ਹੈ ਕਿ ਕੋਵਿਡ ਪੈਂਡੈਮਿਕ ਦੇ ਸਮੇਂ ਅਤੇ ਉਸ ਤੋਂ ਬਾਅਦ ਜਿਸ ਢੰਗ ਦੇ ਨੈਗੇਟਿਵ ਪ੍ਰਭਾਵ ਇਸ ਖੇਤਰ ਦੇ ਵਿੱਚ ਪੈ ਰਹੇ ਸਨ, G S T remove ਕਰਨ ਦੇ ਨਾਲ ਉਸ ਤੇ ਪੋਜ਼ਿਟਿਵ ਟ੍ਰੈਂਡ ਦੇਖੇ ਗਏ, ਜਿਸ ਲਈ ਸਰਕਾਰ ਨੂੰ ਪੱਕੇ ਤੌਰ ਤੇ ਹੀ ਇਸ ਨੂੰ ਲਾਗੂ ਕਰ ਦੇਣਾ ਚਾਹੀਦਾ। ਪਰ ਮੌਜੂਦਾ ਸਮੇਂ ਦੇ ਵਿੱਚ ਫੈਡਰਲ ਸਰਕਾਰ ਦੇ ਵੱਲੋਂ ਇਸ ਸੰਬੰਧੀ ਕੋਈ ਵੀ ਇਸ਼ਾਰਾ ਨਹੀਂ ਕੀਤਾ ਗਿਆ ਕਿ ਉਹ ਟੈਕਸ ਰਿਲੀਫ ਭਵਿੱਖ ਦੇ ਵਿੱਚ ਦੇ ਸਕਦੀ ਹੈ। ਪਰ ਚਾਰ ਨਵੰਬਰ ਨੂੰ ਫੈਡਰਲ ਬਜਟ ਆਉਣ ਵਾਲਾ ਹੈ, ਉਸ ਵਿੱਚੋਂ ਕਾਫੀ ਕੁਝ ਸਪਸ਼ਟ ਹੋਏਗਾ ਕਿ ਸਰਕਾਰ ਕਿਸ ਦਿਸ਼ਾ ਦੇ ਵਿੱਚ ਕਦਮ ਵਧਾਉਣ ਜਾ ਰਹੀ ਹੈ। ਮੰਗਲਵਾਰ ਨੂੰ ਆਡੀਟਰ ਜਨਰਲ ਦੇ ਵੱਲੋਂ ਆਪਣੀ ਰਿਪੋਰਟ ਜਾਰੀ ਕੀਤੀ ਗਈ ਹੈ, ਜਿਸ ਵਿੱਚ ਤਿੱਖੀਆਂ ਟਿੱਪਣੀਆਂ ਸਾਹਮਣੇ ਆਈਆਂ ਨੇ। ਉਹਨਾਂ ਕਿਹਾ ਕਿ ਕੈਨੇਡਾ ਰੈਵਨਿਊ ਏਜੰਸੀ ਦੇ ਕਾਲ ਸੈਂਟਰ ਵਿੱਚ ਸਮੇਂ ਸਿਰ ਕਾਲਸ ਦਾ ਜਵਾਬ ਦੇਣਾ ਲਗਭਗ ਅਸਫਲ ਹੋ ਗਿਆ। ਜਦੋਂ ਏਜੰਟ ਗੱਲ ਕਰਦੇ ਨੇ ਤਾਂ ਅਕਸਰ ਗਲਤ ਜਾਣਕਾਰੀ ਦੇ ਰਹੇ ਹੁੰਦੇ ਨੇ। ਸੀਆਰਏ ਨੇ ਇਹ ਵਾਅਦਾ ਕੀਤਾ ਸੀ ਕਿ ਉਹ ਪੈਂਹਠ ਪਰਸੈਂਟ ਕਾਲਾਂ ਨੂੰ ਪੰਦਰਾਂ ਮਿੰਟ ਦੇ ਅੰਦਰ ਜਵਾਬ ਦੇਵੇਗਾ, ਪਰ ਆਡੀਟਰ ਜਨਰਲ ਕੈਰੋਨ ਹੋਗਨ ਨੇ ਆਪਣੀ ਰਿਪੋਰਟ ਵਿੱਚ ਦੱਸਿਆ ਕਿ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਸਿਰਫ ਅਠਾਰਾਂ ਪਰਸੈਂਟ ਕਾਲਸ ਹੀ ਇਸ ਸਮੇਂ ਦੇ ਅੰਦਰ ਅਟੈਂਡ ਕੀਤੀਆਂ ਗਈਆਂ। ਜੂਨ ਮਹੀਨੇ ਦੀ ਸਥਿਤੀ ਹੋਰ ਵੀ ਖਰਾਬ ਸੀ, ਸਿਰਫ ਪੰਜ ਪਰਸੈਂਟ ਤੋਂ ਘੱਟ ਕਾਲਾਂ ਪੰਦਰਾਂ ਮਿੰਟ ਦੇ ਅੰਦਰ ਅੰਦਰ ਅਟੈਂਡ, ਭਾਵ ਕਿ ਉਹਨਾਂ ਨੂੰ ਜਵਾਬ ਦਿੱਤਾ ਗਿਆ। ਫਰਵਰੀ ਤੋਂ ਮਈ ਤੱਕ ਆਡੀਟਰ ਜਨਰਲ ਦੇ ਆਫਿਸ ਨੇ ਇੱਕ ਸੌ ਸਤਾਹਠ ਟੈਸਟ ਕਾਲਾਂ ਕੀਤੀਆਂ ਸਨ। ਪਤਾ ਲੱਗਾ ਕਿ ਇੱਕ ਏਜੰਟ ਤੱਕ ਪਹੁੰਚਣ ਅਤੇ ਔਸਤਨ ਵੇਟ ਟਾਈਮ ਤੇਤੀ ਮਿੰਟ ਸੀ। ਕੁੱਲ ਮਿਲਾ ਕੇ ਕਿਸੇ ਇੱਕ ਸਵਾਲ ਦਾ ਜਵਾਬ ਲੈਣ ਲਈ ਲਗਭਗ ਪੰਜਾਹ ਮਿੰਟ ਲੱਗ ਰਹੇ ਸਨ। ਸੀਆਰਏ ਨੇ ਆਪਣੇ ਅੰਕੜੇ ਵੀ ਇਹੋ ਜਿਹੇ ਦਰਸਾਉਂਦੇ ਹੋਏ ਦੱਸੇ ਨੇ ਕਿ ਏਜੰਟ ਤੱਕ ਪਹੁੰਚਣ ਲਈ ਔਸਤਨ ਇਕੱਤੀ ਮਿੰਟ ਲੱਗ ਰਹੇ ਨੇ, ਜੋ ਕਿ ਪਿਛਲੇ ਸਾਲ ਨਾਲੋਂ ਦੁੱਗਣਾ ਸਮਾਂ ਹੈ। ਇਸ ਤੋਂ ਇਲਾਵਾ ਸੀਆਰਏ ਨੇ ਪਿਛਲੇ ਸਾਲ ਅੱਠ ਪੁਆਇੰਟ ਛੇ ਮਿਲੀਅਨ ਤੋਂ ਵੱਧ ਕਾਲਾਂ ਨੂੰ ਡਿਫਲੈਕਟ ਕਰ ਦਿੱਤਾ ਸੀ, ਜਿਸ ਦਾ ਮਤਲਬ ਇਹ ਸੀ ਕਿ ਇੰਨੇ ਲੋਕਾਂ ਨੂੰ ਕਿਸੇ ਏਜੰਟ ਨਾਲ ਗੱਲਬਾਤ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਪਿਛਲੇ ਸਾਲ ਇਹ ਗਿਣਤੀ ਕੇਵਲ ਇੱਕ ਪੁਆਇੰਟ ਚਾਰ ਮਿਲੀਅਨ ਸੀ। ਇਸ ਨਾਲ ਸਰਵਿਸ ਦੀ ਜੋ ਕੁਆਲਿਟੀ ਹੈ, ਉਹ ਵੀ ਥੱਲੇ ਆ ਗਈ ਹੈ ਤੇ ਕਸਟਮਰਸ ਦੀਆਂ ਸ਼ਿਕਾਇਤਾਂ ਦੇ ਵਿੱਚ ਇੱਕ ਸੌ ਪੰਤਾਲੀ ਪਰਸੈਂਟ ਦਾ ਵਾਧਾ ਹੋਇਆ ਹੈ। ਬਹੁਤ ਸਾਰੀਆਂ ਕਾਲਾਂ ਮਾਈ ਅਕਾਊਂਟ ਪੋਰਟਲ ਨਾਲ ਜੁੜੀਆਂ ਸਮੱਸਿਆਵਾਂ ਕਰਕੇ ਆ ਰਹੀਆਂ ਨੇ, ਖਾਸ ਕਰਕੇ ਖਾਤਾ ਲੌਕ ਲੌਕਆਊਟ ਹੋ ਜਾਣਾ ਇਸ ਦੀ ਪ੍ਰਮੁੱਖ ਸਮੱਸਿਆ ਹੈ। ਇਹਨਾਂ ਚੀਜ਼ਾਂ ਕਰਕੇ ਕਾਲ ਸੈਂਟਰ ਦੇ ਏਜੰਟ ਠੀਕ ਢੰਗ ਨਾਲ ਮਦਦ ਨਹੀਂ ਕਰ ਪਾ ਰਹੇ। ਆਡੀਟਰ ਜਨਰਲ ਨੇ ਸਿਫਾਰਿਸ਼ ਕੀਤੀ ਹੈ ਕਿ ਆਨਲਾਈਨ ਪੋਰਟਲ ਨਾਲ ਜੁੜੀਆਂ ਸਮੱਸਿਆਵਾਂ ਨੂੰ ਕੋਈ ਬਿਹਤਰ ਤਰੀਕਾ ਲੱਭ ਕੇ ਹੱਲ ਕੀਤਾ ਜਾਵੇ ਅਤੇ ਸਭ ਤੋਂ ਚਿੰਤਾਜਨਕ ਗੱਲ ਇਹ ਆ ਰਹੀ ਕਿ ਸੀਆਰਏ ਦੇ ਏਜੰਟ ਅਕਸਰ ਗਲਤ ਜਾਣਕਾਰੀ ਦੇ ਰਹੇ ਨੇ। ਆਡੀਟਰ ਦੇ ਆਫਿਸ ਨੇ ਕਿਹਾ ਕਿ ਜਦੋਂ ਆਮ ਜਾਂ ਨਾਨ ਅਕਾਊਂਟ ਸੰਬੰਧੀ ਟੈਕਸ ਸਵਾਲ ਪੁੱਛੇ ਗਏ ਤਾਂ ਸਿਰਫ ਸਤਾਰਾਂ ਪਰਸੈਂਟ ਜਵਾਬ ਹੀ ਸਹੀ ਸਨ। ਬੈਨੀਫਿਟਸ ਅਤੇ ਟ੍ਰੇਡ ਟੈਕਸਾਂ ਬਾਰੇ ਕਾਲਾਂ ਕੁਝ ਬਿਹਤਰ ਹਾਲਤ ਵਿੱਚ ਸਨ, ਪਰ ਫਿਰ ਵੀ ਸਿਰਫ ਚੁਰੰਜਾ ਤੋਂ ਛਪੰਜਾ ਪਰਸੈਂਟ ਹੀ ਸਹੀ ਜਵਾਬ ਸਾਬਤ ਹੋਏ ਨੇ। ਸੀਆਰਏ ਦਾ ਆਨਲਾਈਨ ਚੈਟਬੋਟ ਚਾਰਲੀ ਵੀ ਜ਼ਿਆਦਾ ਭਰੋਸੇਯੋਗ ਨਹੀਂ ਹੈ। ਰਿਪੋਰਟ ਅਨੁਸਾਰ ਇਹ ਚੈਟਬੋਟ ਸਿਰਫ ਇੱਕ ਤਿਹਾਈ ਮੌਕਿਆਂ ਉੱਤੇ ਹੀ ਸਹੀ ਜਵਾਬ ਦੇ ਰਿਹਾ ਹੈ। ਇਸ ਸਾਰੇ ਏਜੰਟਾਂ ਦਾ ਕੁੱਲ ਟ੍ਰੇਨਿੰਗ ਸਮਾਂ ਸਿਰਫ ਬਾਈ ਸੌ ਘੰਟੇ ਸੀ, ਜਿਸ ਦਾ ਮਤਲਬ ਹੈ ਕਿ ਹਰ ਏਜੰਟ ਨੂੰ ਸਾਲ ਦੇ ਵਿੱਚ ਕੇਵਲ ਤੀਹ ਮਿੰਟ ਦੀ ਟ੍ਰੇਨਿੰਗ ਦਿੱਤੀ ਗਈ ਹੈ। ਟੈਲੀਫੋਨ ਸਰਵਿਸਿਜ਼ ਸੰਭਾਲ ਰਹੀ ਕੰਪਨੀ I B M ਬਾਬਤ ਵੀ ਆਡੀਟਰ ਜਨਰਲ ਨੇ ਉਂਗਲੀ ਚੁੱਕੀ ਹੈ। ਰਿਪੋਰਟ ਅਨੁਸਾਰ ਜਦੋਂ ਲੋੜਵੰਦ ਕਾਲ ਕਰਦੇ ਨੇ ਤਾਂ ਉਹਨਾਂ ਨੂੰ ਇਹ ਜਾਣਕਾਰੀ ਨਹੀਂ ਮਿਲਦੀ ਕਿ ਉਹਨਾਂ ਨੂੰ ਏਜੰਟ ਨਾਲ ਗੱਲ ਕਰਨ ਵਿੱਚ ਕਿੰਨਾ ਸਮਾਂ ਲੱਗੇਗਾ ਤੇ ਉਹ ਉਡੀਕ ਲਾਈਨ ਵਿੱਚ ਕਿੱਥੇ ਕੁ ਨੇ। ਆਡੀਟਰ ਜਨਰਲ ਕੈਰਨ ਹੋਗਨ ਨੇ ਕਿਹਾ ਹੈ ਕਿ ਜਿਵੇਂ ਲੋਕਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਆਪਣੀਆਂ ਟੈਕਸ ਰਿਟਰਨ ਸਹੀ ਸਮੇਂ ਉੱਪਰ ਠੀਕ ਭਰਨ, ਉਸੇ ਤਰ੍ਹਾਂ ਉਹਨਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਸੀਆਰਏ ਉਹਨਾਂ ਨੂੰ ਸਮੇਂ ਉੱਤੇ ਠੀਕ ਜਾਣਕਾਰੀ ਮੁਹੱਈਆ ਕਰਵਾਏਗਾ। ਸਰੀ ਸਿਟੀ ਕੌਂਸਲ ਵੱਲੋਂ ਸਰੀ ਸਿਟੀ ਪਲਾਨ ਵਿੱਚ ਤਬਦੀਲੀਆਂ ਸੋਮਵਾਰ ਰਾਤ ਨੂੰ ਕੌਂਸਲ ਮੀਟਿੰਗ ਵਿੱਚ ਪਾਸ ਕੀਤੀਆਂ ਗਈਆਂ ਨੇ, ਜਿਸ ਵਿੱਚ ਦਸ ਹਜ਼ਾਰ ਸੀਟਾਂ ਦਾ ਐਰੀਨਾ ਬਣੇਗਾ। ਬੇਸ਼ੱਕ ਇਸ ਨੂੰ ਦੋ ਹਜ਼ਾਰ ਸਤਾਰਾਂ ਵਿੱਚ ਅਪਰੂਵ ਕੀਤਾ ਗਿਆ ਸੀ ਅਤੇ ਇਸ ਵਿੱਚ ਕਈ ਵਾਰ ਅਪਡੇਟਸ ਕੀਤੀਆਂ ਗਈਆਂ ਨੇ। ਮੇਅਰ ਬ੍ਰਿੰਡਾ ਲੌਕ ਵੱਲੋਂ ਦੱਸਿਆ ਗਿਆ ਕਿ ਤਾਜ਼ਾ ਰੈਕਮੈਂਡੇਸ਼ਨਸ ਸਾਡੀ ਗਰੋਇੰਗ ਸਿਟੀ ਲਈ ਕਾਫੀ ਐਕਸਾਈਟਡ ਨੇ, ਜਿਨ੍ਹਾਂ ਆਖਿਆ ਕਿ ਆਖਰੀ ਗਿਣਤੀ ਮੁਤਾਬਕ ਸੱਤ ਲੱਖ ਤੇਈ ਹਜ਼ਾਰ ਲੋਕ ਸਰੀ 'ਚ ਰਹਿੰਦੇ ਨੇ ਅਤੇ ਜ਼ਿਆਦਾ ਲੋਕ ਹੋਣ ਕਾਰਨ ਨੈਕਸਟ ਮਾਡਰਨ ਸਿਟੀ ਬਿਲਡ ਕੀਤੀ ਜਾਏਗੀ, ਜਿਸ ਕਾਰਨ Entertainment ਡਿਸਟ੍ਰਿਕਟ ਪ੍ਰਪੋਜ਼ ਕੀਤੀ ਗਈ ਹੈ, ਜਿੱਥੇ ਇੱਕ ਵੱਡੀ ਐਰੀਨਾ ਅਤੇ ਇੱਕ ਲੱਖ ਸਕੁਆਇਰ ਫੁੱਟ 'ਚ ਕਮਰਸ਼ੀਅਲ ਸਪੇਸ ਬਣਾਈ ਜਾਏਗੀ, ਜਿਸ ਵਿੱਚ ਇੱਕ ਹੋਟਲ ਅਤੇ ਗੈਲਰੀਆਂ ਬਣਾਈਆਂ ਜਾਣਗੀਆਂ। ਕਾਉਂਸਲਰ ਗੋਰਡਨ ਹੈਪਮੈਨ, ਹੈਰੀ ਬੈਂਸ ਅਤੇ ਡਗ ਐਲਫੋਰਡ ਵੱਲੋਂ ਇਹਨਾਂ ਅਪਡੇਟਸ ਨੂੰ ਸਪੋਰਟ ਕੀਤੀ ਗਈ ਹੈ, ਜਿਨ੍ਹਾਂ ਕਿਹਾ ਹੈ ਕਿ ਇਸ ਨਾਲ ਜੌਬਸ ਪੈਦਾ ਹੋਣਗੀਆਂ ਅਤੇ ਡਾਊਨਟਾਊਨ ਕੋਰ ਵਿੱਚ ਡਿਵੈਲਪਮੈਂਟ ਹੋਏਗੀ, ਜੋ ਕਿ ਸਰੀ ਨੂੰ ਚਾਹੀਦਾ ਹੈ। ਕਾਉਂਸਲਰ ਮਾਈਕ ਬੋਸ ਵੱਲੋਂ ਪਲਾਨ ਦਾ ਵਿਰੋਧ ਕੀਤਾ ਗਿਆ ਤੇ ਕਾਸਟ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਕਾਉਂਸਲਰ ਲੈਂਡਾ ਐਨਸ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ, ਜਿਨ੍ਹਾਂ ਕਿਹਾ ਕਿ ਇਹ ਮਹਿੰਗਾ ਪ੍ਰੋਜੈਕਟ ਹੈ ਜੋ ਕਿ ਟੈਕਸ ਪੇਅਰਸ ਵੱਲੋਂ ਫੰਡਡ ਹੋਏਗਾ, ਜਦਕਿ ਪਾਰਕਸ, ਪੂਲਸ ਰਿੰਕਸ ਅਤੇ ਪਲੇਇੰਗ ਫੀਲਡ ਦਾ ਬਦਲ ਇਹ ਨਹੀਂ ਹੈ ਜਿਸ ਦੀ ਸਿਟੀ ਨੂੰ ਜ਼ਰੂਰਤ ਹੈ। ਉਹਨਾਂ ਕਿਹਾ ਹੈ ਕਿ ਇਸ ਐਰੇਨਾ ਦੀ ਕੋਸਟ ਛੇ ਸੌ ਮਿਲੀਅਨ ਡਾਲਰ ਜਾਂ ਇਸ ਤੋਂ ਵੀ ਜ਼ਿਆਦਾ ਹੋਵੇਗੀ। ਸਰੀ ਦੀ ਮੇਅਰ ਬ੍ਰਿੰਡਾ ਲੌਕ ਨੇ ਕਿਹਾ ਹੈ ਕਿ ਹਰ ਕੈਪੀਟਲ ਪ੍ਰੋਜੈਕਟ ਵਿਰੁੱਧ ਵੋਟ ਨਾਲ ਪ੍ਰੋਜੈਕਟ ਅੱਗੇ ਨਹੀਂ ਵਧਾਇਆ ਜਾ ਸਕਦਾ, ਜਿਨ੍ਹਾਂ ਉਮੀਦ ਜਤਾਈ ਹੈ ਕਿ ਦੋ ਹਜ਼ਾਰ ਸਤਾਈ ਵਿੱਚ ਇਸ ਦੀ ਕੰਸਟਰਕਸ਼ਨ ਸ਼ੁਰੂ ਹੋ ਜਾਏਗੀ। ਕਾਬਲੇ ਗੌਰ ਹੈ ਕਿ ਸਰੀ ਬ੍ਰਿਟਿਸ਼ ਕੋਲੰਬੀਆ ਦਾ ਸਭ ਤੋਂ ਤੇਜ਼ੀ ਦੇ ਨਾਲ ਗਰੋ ਹੋ ਰਿਹਾ ਸ਼ਹਿਰ ਹੈ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਬ੍ਰਿਟਿਸ਼ ਕੋਲੰਬੀਆ ਦਾ ਸਭ ਤੋਂ ਵੱਧ ਪਾਪੂਲੇਸ਼ਨ ਵਾਲਾ ਸ਼ਹਿਰ ਹੋਏਗਾ ਤੇ ਪਿਛਲੇ ਸਮੇਂ ਤੋਂ ਸਮੇਂ-ਸਮੇਂ ਤੇ ਸਿਟੀ ਕੌਂਸਲ ਵੱਲੋਂ ਇੱਕ ਡਾਊਨਟਾਊਨ ਸਥਾਪਿਤ ਕਰਨ ਦੇ ਲਈ ਕਾਫੀ ਕਦਮ ਚੁੱਕੇ ਗਏ ਨੇ। ਫੈਡਰਲ, ਪ੍ਰੋਵਿੰਸ਼ੀਅਲ ਅਤੇ ਕੌਂਸਲ ਪੱਧਰ ਤੇ ਇਸ ਲਈ ਕਾਫੀ ਕੋਸ਼ਿਸ਼ਾਂ ਹੋਈਆਂ ਨੇ। ਬੇਸ਼ੱਕ ਸਾਬਕਾ ਮੇਅਰ ਦੇ ਵੱਲੋਂ ਇੱਥੇ ਇੱਕ ਵੱਡਾ ਸਟੇਡੀਅਮ ਬਣਾਉਣ ਦੀ ਗੱਲ ਸੀ ਅਤੇ ਮੌਜੂਦਾ ਮੇਅਰ ਦਸ ਹਜ਼ਾਰ ਸੀਟਾਂ ਦਾ ਇੱਕ ਅਰੀਨਾ ਤੇ ਨਾਲੋਂ ਨਾਲ ਹੋਰ ਪਲੈਨਿੰਗਸ ਡਾਊਨਟਾਊਨ ਦੇ ਲਈ ਲਿਆ ਰਹੇ ਨੇ, ਪਰ ਇਸ ਨੂੰ ਲੈ ਕੇ ਬਿਆਨਬਾਜ਼ੀ ਜਾਰੀ ਹੈ ਤੇ ਅਗਲੇ ਸਾਲ ਅਕਤੂਬਰ ਦੇ ਵਿੱਚ ਸਿਟੀ ਕੌਂਸਲ ਦੀਆਂ ਵੋਟਸ ਵੀ ਨੇ ਤੇ ਉਸ ਉੱਪਰ ਵੀ ਕਾਫੀ ਕੁਝ ਡਿਪੈਂਡ ਹੋਏਗਾ ਕਿ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਭਵਿੱਖ 'ਚ ਕੋਈ ਤਬਦੀਲੀ ਹੁੰਦੀ ਹੈ ਜਾਂ ਇਹ ਇਸੇ ਢੰਗ ਦੇ ਨਾਲ ਨੇਪਰੇ ਚੜ੍ਹਦੇ ਨੇ। ਬੀਸੀ ਸਰਕਾਰ ਵੱਲੋਂ ਇੰਪਲਾਇਮੈਂਟ ਸਟੈਂਡਰਡ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਜਾਏਗੀ, ਜਿਸ ਦਾ ਉਦੇਸ਼ ਮੈਡੀਕਲ ਛੁੱਟੀ ਉੱਤੇ ਜਾਣ ਵਾਲੇ ਵਰਕਰਾਂ ਨੂੰ ਨੌਕਰੀ ਦੀ ਸੁਰੱਖਿਆ ਦੇਣਾ ਗਾ। ਇਸ ਪ੍ਰਸਤਾਵਿਤ ਬਦਲਾਵਾਂ ਤਹਿਤ ਲੋਕ ਡਾਕਟਰੀ ਇਲਾਜ ਅਤੇ ਰਿਕਵਰੀ ਲਈ ਬਾਰਾਂ ਮਹੀਨਿਆਂ ਅੰਦਰ ਸਤਾਈ ਹਫ਼ਤਿਆਂ ਤੱਕ ਦੀ ਬਿਨਾਂ ਤਨਖਾਹ ਦੀ ਹੌਲੀਡੇ ਲੈ ਸਕਦੇ ਨੇ। ਇਹ ਕਾਨੂੰਨ ਸੋਮਵਾਰ ਨੂੰ ਪੇਸ਼ ਕੀਤਾ ਗਿਆ। ਓਨਟਾਰੀਓ, ਮੈਨੀਟੋਬਾ, ਕਿਊਬਿਕ, ਨੋਵਾ ਸਕੋਸ਼ੀਆ ਤੇ ਨਿਊਫਾਊਂਡਲੈਂਡ ਲੈਬਰਾਡੋਰ ਵਿੱਚ ਇਸ ਤਰ੍ਹਾਂ ਦਾ ਪਹਿਲਾਂ ਹੀ ਕਾਨੂੰਨ ਹੈ। ਲੇਬਰ ਮਿਨਿਸਟਰ ਮੁਤਾਬਕ ਮੌਜੂਦਾ ਸਮੇਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਵੀ ਅਜਿਹਾ ਕਾਨੂੰਨ ਨਹੀਂ ਹੈ ਜੋ ਉਹਨਾਂ ਵਰਕਰਜ਼ ਨੂੰ ਲੰਮੇ ਸਮੇਂ ਤੱਕ ਜੌਬ ਦੀ ਸਿਕਿਉਰਿਟੀ ਦਿੰਦਾ ਹੋਵੇ ਜੋ ਆਪਣੀ ਗੰਭੀਰ ਬਿਮਾਰੀ ਜਾਂ ਸੱਟ ਕਾਰਨ ਕੰਮ ਕਰਨ ਤੋਂ ਅਸਮਰਥ ਨੇ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਨਵੇਂ ਰੂਲਜ਼ ਇਹ ਯਕੀਨੀ ਬਣਾਉਣਗੇ ਕਿ ਲੋਕਾਂ ਨੂੰ ਆਪਣੀ ਸਿਹਤ ਅਤੇ ਆਪਣੀ ਜੌਬ ਵਿੱਚੋਂ ਕਿਸੇ ਇੱਕ ਦੀ ਚੋਣ ਨਾ ਕਰਨੀ ਪਵੇ। ਇਹ ਛੁੱਟੀ ਅਜਿਹੀਆਂ ਬਿਮਾਰੀਆਂ ਜਾਂ ਸੱਟਾਂ ਲਈ ਹੋਏਗੀ ਜੋ ਜਲਦੀ ਠੀਕ ਨਹੀਂ ਹੁੰਦੀਆਂ, ਜਿਵੇਂ ਕਿ ਕੈਂਸਰ ਜਾਂ ਦਿਲ ਦੀ ਬਿਮਾਰੀ, ਅਤੇ ਇਹ ਜ਼ਰੂਰੀ ਨਹੀਂ ਕਿ ਸਾਰੀ ਛੁੱਟੀ ਇੱਕੋ ਵਾਰ ਦੇ ਵਿੱਚ ਲਈ ਜਾਵੇ, ਇਸ ਨੂੰ ਦੋ ਜਾਂ ਤਿੰਨ ਵਾਰ ਦੇ ਵਿੱਚ ਵੀ ਲਿਆ ਜਾ ਸਕਦਾ। ਉਹ ਕਿਸੇ ਵੀ ਪ੍ਰਭਾਵਿਤ ਵਰਕਰ ਦੀ ਸਿਹਤ ਦੇ ਉੱਪਰ ਡਿਪੈਂਡ ਕਰੇਗਾ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੀ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਤੇ ਇਸ ਸੈਸ਼ਨ ਦੇ ਦੌਰਾਨ ਪ੍ਰੋਵਿੰਸ਼ੀਅਲ ਸਰਕਾਰ ਵੀਹ ਤੋਂ ਜ਼ਿਆਦਾ ਬਿੱਲ ਟੇਬਲ ਕਰਕੇ ਪਾਸ ਕਰਵਾਉਣਾ ਚਾਹੁੰਦੀ ਹੈ, ਜਿਸ ਦੇ ਵਿੱਚ ਕਾਫੀ ਅਹਿਮ ਬਿੱਲ ਵੀ ਸ਼ਾਮਲ ਨੇ। ਇਸ ਤੋਂ ਪਹਿਲਾਂ ਸਰਕਾਰ ਦੇ ਵੱਲੋਂ ਕੰਸਟਰਕਸ਼ਨ ਵਰਕਰਜ਼ ਦੀ ਪੇਮੈਂਟ ਸੰਬੰਧੀ ਵੀ ਇੱਕ ਬਿੱਲ ਪੇਸ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਸਮੇਂ ਸਿਰ ਪੇਮੈਂਟ ਮਿਲੇ ਇਹ ਤੈਅ ਕੀਤਾ ਜਾਣਾ ਸੀ। ਬੀਸੀ ਦੇ ਵੈਸਟ ਸ਼ੋਰ ਆਰਸੀਐਮਪੀ ਦੇ ਫਰੰਟਲਾਈਨ ਅਧਿਕਾਰੀ ਹੁਣ ਬਾਡੀ ਕੈਮਰਿਆਂ ਦੇ ਨਾਲ ਡਿਊਟੀ ਦੇਣਗੇ। ਇਹ ਨਵੀਂ ਪਹਿਲ ਪੁਲਿਸ ਦੀ ਪਬਲਿਕ ਨਾਲ ਟਰਾਂਸਪੇਰੈਂਸੀ ਅਤੇ ਜਵਾਬਦੇਹੀ ਨੂੰ ਸਬੂਤ ਇਕੱਠੇ ਕਰਨ ਦੀ ਪ੍ਰਕਿਰਿਆ ਮਜ਼ਬੂਤ ਕਰਨ ਲਈ ਸ਼ੁਰੂ ਕੀਤੀ ਗਈ ਹੈ। ਇਸ ਤੋਂ ਪਹਿਲਾਂ ਹਾਲ ਹੀ ਦੇ ਵਿੱਚ ਸਰੀ ਪੁਲਿਸ ਸਰਵਿਸ ਨੇ ਛੇ ਮਹੀਨਿਆਂ ਦੇ ਲਈ ਬਾਡੀ ਕੈਮਰਾ ਨੂੰ ਲੈ ਕੇ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਸੀ। ਵੈਸਟ ਸ਼ੋਰ ਆਰਸੀਐਮਪੀ ਦਾ ਕਹਿਣਾ ਹੈ ਕਿ ਇਹ ਕੈਮਰੇ ਅਧਿਕਾਰੀਆਂ ਦੀ ਪਬਲਿਕ ਨਾਲ ਹੋਣ ਵਾਲੀ ਗੱਲਬਾਤ ਨੂੰ ਤੁਰੰਤ ਰਿਕਾਰਡ ਕਰਨਗੇ, ਭਰੋਸੇਯੋਗ ਸਬੂਤ ਪ੍ਰਾਪਤ ਕਰਨ ਦੇ ਵਿੱਚ ਮਦਦ ਕਰਨਗੇ ਤੇ ਇਸ ਤੋਂ ਇਲਾਵਾ ਲੋਕਾਂ ਦੇ ਵਿੱਚ ਟਰਸਟ ਵੀ ਵਧਾਉਣਗੇ। ਜਿਹੜੇ ਅਧਿਕਾਰੀ ਇਹ ਕੈਮਰੇ ਵਰਤ ਰਹੇ ਨੇ, ਉਹਨਾਂ ਨੂੰ ਵਰਤੋਂ, ਡੇਟਾ ਸਟੋਰੇਜ ਅਤੇ ਸਿਕਿਉਰਿਟੀ ਬਾਰੇ ਵਿਸ਼ੇਸ਼ ਟ੍ਰੇਨਿੰਗ ਦਿੱਤੀ ਗਈ ਹੈ। ਵੈਸਟ ਸ਼ੋਰ ਆਰਸੀਐਮਪੀ ਦੇ ਕਾਰਜਕਾਰੀ ਅਧਿਕਾਰੀ ਇੰਸਪੈਕਟਰ ਸਟੀਫਨ ਰੋਜ਼ ਨੇ ਕਿਹਾ ਕਿ ਇਹ ਪ੍ਰੋਗਰਾਮ ਸਖਤ ਪ੍ਰਾਈਵੇਸੀ ਅਤੇ ਡੇਟਾ ਸਿਕਿਉਰਿਟੀ ਪਾਲਿਸੀਜ਼ ਦਾ ਪਾਲਣ ਕਰਦਾ ਹੈ ਅਤੇ ਸਾਰਾ ਰਿਕਾਰਡ ਸਿਰਫ ਕਾਨੂੰਨੀ ਅਤੇ ਅਧਿਕਾਰਤ ਉਦੇਸ਼ਾਂ ਦੇ ਲਈ ਹੀ ਵਰਤਿਆ ਜਾਏਗਾ। ਆਰਸੀਐਮਪੀ ਦਾ ਕਹਿਣਾ ਹੈ ਕਿ ਇਹ ਟੈਕਨੋਲੋਜੀ ਬੀਸੀ ਦੀਆਂ ਹੋਰ ਡਿਟੈਚਮੈਂਟ ਵਿੱਚ ਵੀ ਨੈਸ਼ਨਲ ਪ੍ਰੋਜੈਕਟ ਦੇ ਤਹਿਤ ਲਾਗੂ ਕੀਤੀ ਜਾਏਗੀ। ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਐਵ ਦੇ ਵੱਲੋਂ ਫੈਡਰਲ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਫੈਡਰਲ ਸਰਕਾਰ ਟੈਕਸ ਕੱਟ ਕਰੇ ਅਤੇ ਡੈਫਿਸਿਟ ਨੂੰ ਬਿਆਲੀ ਬਿਲੀਅਨ ਡਾਲਰ ਤੇ ਲੈ ਕੇ ਆਵੇ। ਪੀਅਰੇ ਪੋਲੀਐਵ ਦੇ ਵੱਲੋਂ ਆਪਣੀਆਂ ਯੋਜਨਾਵਾਂ ਨੂੰ ਅਹਿਮ ਦੱਸਦੇ ਹੋਏ ਕਈ ਟਿੱਪਣੀਆਂ ਵੀ ਅਪਕਮਿੰਗ ਬਜਟ ਬਾਰੇ ਕੀਤੀਆਂ ਗਈਆਂ ਨੇ ਤੇ ਮੌਜੂਦਾ ਸਰਕਾਰ ਦੇ ਉੱਪਰ ਕੈਨੇਡੀਅਨਸ ਦੇ ਸਿਰ ਕਰਜ਼ਾ ਚੜਾਉਣ ਵਰਗੇ ਇਲਜ਼ਾਮ ਵੀ ਲਗਾਏ ਗਏ ਨੇ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਟੈਕਸ ਕੱਟ ਲਗਾਉਣ ਅਤੇ ਡੈਫਿਸਿਟ ਨੂੰ ਬਿਆਲੀ ਬਿਲੀਅਨ ਡਾਲਰ ਕਰਨ। ਉਹਨਾਂ ਕਿਹਾ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਪਹਿਲਾਂ ਹੀ ਸਾਬਕਾ ਪ੍ਰਧਾਨ ਮੰਤਰੀ ਦਾ ਰਿਕਾਰਡ ਡੈਫਿਸਿਟ ਦੇ ਮਾਮਲੇ ਦੇ ਵਿੱਚ ਤੋੜ ਦਿੱਤਾ ਹੈ। ਇੰਟਰਿਮ ਪਾਰਲੀਮੈਂਟਰੀ ਬਜਟ ਆਫੀਸਰ ਮੁਤਾਬਕ ਫੈਡਰਲ ਸਰਕਾਰ ਦਾ ਡੈਫਿਸਿਟ ਸੱਤਰ ਬਿਲੀਅਨ ਡਾਲਰ ਦੇ ਕਰੀਬ ਰਹਿ ਸਕਦਾ ਹੈ। ਆਪਣੀ ਚਿੱਠੀ ਵਿੱਚ ਪੋਲੀਐਵ ਨੇ ਕਿਹਾ ਕਿ ਦੇਸ਼ ਦਾ ਬੈਂਕ ਅਕਾਊਂਟ ਖਾਲੀ ਹੈ, ਲੋਕਾਂ ਦੇ ਫਰਿੱਜ ਅਤੇ ਢਿੱਡ ਖਾਲੀ ਨੇ। ਉਹਨਾਂ ਕਿਹਾ ਕਿ ਲਿਬਰਲ ਬੇਫਿਕਰ ਹੋ ਕੇ ਕੰਜ਼ਰਵੇਟਿਵ ਆਈਡੀਆ ਚੁੱਕਣ, ਪਰ ਐਕਸ਼ਨ ਲੈਣ, ਸਿਰਫ ਗੱਲਬਾਤ ਨਾ ਕਰਨ। ਜਿਨ੍ਹਾਂ ਕਿਹਾ ਕਿ ਕੰਜ਼ਰਵੇਟਿਵ ਚਾਹੁੰਦੇ ਨੇ ਕਿ ਇਨਕਮ ਟੈਕਸ ਵਿੱਚ ਕੱਟ ਲਗਾਇਆ ਜਾਵੇ, ਕੈਪੀਟਲ ਗੇਨ ਘਟਾਇਆ ਜਾਵੇ, ਇੰਡਸਟਰੀਅਲ ਕਾਰਬਨ ਟੈਕਸ ਖਤਮ ਕੀਤਾ ਜਾਵੇ ਅਤੇ ਹੋਮ ਬਿਲਡਿੰਗ ਟੈਕਸ ਹਟਾਏ ਜਾਣ। ਪੋਲੀਐਵ ਨੇ ਅੱਗੇ ਲਿਖਿਆ ਕਿ ਮੌਜੂਦਾ ਸਰਕਾਰ ਸਾਬਕਾ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀਆਂ ਇਕਨੋਮਿਕ ਪਾਲਿਸੀਜ਼ ਉੱਪਰ ਚੱਲ ਰਹੀ ਹੈ, ਬਾਰ-ਬਾਰ ਸਿਰਫ ਪ੍ਰੋਮਿਸ ਕਰ ਰਹੀ ਹੈ ਤੇ ਡੈਫਿਸਿਟ ਨੂੰ ਇਨਵੈਸਟਮੈਂਟ ਦੱਸ ਰਹੀ ਹੈ ਤੇ ਇਸੇ ਤਰ੍ਹਾਂ ਸਾਬਕਾ ਪ੍ਰਧਾਨ ਮੰਤਰੀ ਕਹਿੰਦੇ ਸਨ ਕਿ ਡੈਫਿਸਿਟ ਇਨਵੈਸਟਮੈਂਟ ਅਤੇ ਗਰੋਥ ਲੈ ਕੇ ਆਏਗਾ, ਪਰ ਅਜਿਹਾ ਨਹੀਂ ਵਾਪਰਿਆ। ਜਿਨ੍ਹਾਂ ਕਿਹਾ ਕਿ ਇਸ ਸਮੇਂ ਮੌਜੂਦਾ ਸਰਕਾਰ ਵੀ ਅਜਿਹੀ ਪਾਲਿਸੀ ਉੱਪਰ ਚੱਲ ਰਹੀ ਹੈ ਕਿ ਨਾ ਤਾਂ ਕੋਈ ਪ੍ਰੋਜੈਕਟ ਹਾਲੇ ਤੱਕ ਧਰਾਤਲ ਦੇ ਉੱਪਰ ਆਇਆ ਅਤੇ ਨਾ ਹੀ ਟੈਰਿਫ ਸੰਬੰਧੀ ਕੋਈ ਰਿਲੀਫ ਮਿਲੀ ਹੈ, ਸਿਰਫ ਗੱਲਬਾਤ ਕੀਤੀ ਜਾ ਰਹੀ ਹੈ। ਜਿਨ੍ਹਾਂ ਦੇ ਵੱਲੋਂ ਪਹਿਲਾਂ ਵੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਕੀਤੇ ਜਾ ਰਹੇ ਵਿਦੇਸ਼ੀ ਦੌਰਿਆਂ ਨੂੰ ਸਿਰਫ ਫੋਟੋ ਸੈਸ਼ਨ ਦੱਸਿਆ ਗਿਆ ਸੀ। ਦੂਜੇ ਪਾਸੇ ਜੇਕਰ ਫੈਡਰਲ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਚਾਰ ਨਵੰਬਰ ਨੂੰ ਮੌਜੂਦਾ ਸਰਕਾਰ ਦਾ ਪਹਿਲਾ ਬਜਟ ਪੇਸ਼ ਕਰਨਗੇ, ਜਿਸ ਦੇ ਵਿੱਚ ਵੱਡਾ ਡੈਫਿਸਿਟ ਹੋ ਸਕਦਾ ਹੈ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਨਾਟੋ ਦੀਆਂ ਸ਼ਰਤਾਂ ਤਹਿਤ ਇੱਕ ਤਾਂ ਡਿਫੈਂਸ ਦੇ ਵਿੱਚ ਖਰਚੇ ਵਧਾਏ ਜਾਣੇ ਨੇ, ਇਸ ਤੋਂ ਇਲਾਵਾ ਵੱਡੇ ਇਨਵੈਸਟਮੈਂਟ ਪ੍ਰੋਜੈਕਟਸ ਦਾ ਐਲਾਨ ਵੀ ਹੋ ਸਕਦਾ ਹੈ ਅਤੇ ਅਮਰੀਕੀ ਟੈਰਿਫਸ ਦੇ ਨਾਲ ਝੰਬੀ ਹੋਈ ਇੰਡਸਟਰੀ ਦੇ ਲਈ ਵੀ ਰਾਹਤ ਪੈਕੇਜ ਇਸ ਬਜਟ ਦੇ ਵਿੱਚ ਸ਼ਾਮਲ ਹੋਣਗੇ। ਦੂਜੇ ਪਾਸੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਬਜਟ ਨੂੰ ਜਨਰੇਸ਼ਨਲ ਬਜਟ ਦੱਸ ਰਹੇ ਨੇ, ਭਾਵ ਕਿ ਕੈਨੇਡਾ ਦੀ ਇਕਨੋਮੀ ਨੂੰ ਨਵਾਂ ਰਾਹ ਦੇਣ ਦੇ ਲਈ ਅਤੇ ਫਿਊਚਰ ਦੇ ਵਿੱਚ ਕੈਨੇਡੀਅਨ ਅਰਥਚਾਰਾ ਮਜ਼ਬੂਤ ਹੋਵੇ, ਜੌਬਸ ਪੈਦਾ ਹੋਣ, ਉਸ ਦੇ ਲਈ ਇਸ ਬਜਟ ਦੇ ਵਿੱਚ ਵੱਡੀਆਂ ਇਨਵੈਸਟਮੈਂਟਸ ਜ਼ਰੂਰੀ ਨੇ। ਇਸ ਤੋਂ ਇਲਾਵਾ ਸਰਕਾਰ ਦੇ ਵੱਲੋਂ ਆਪਰੇਸ਼ਨਲ ਅਤੇ ਕੈਪੀਟਲ ਬਜਟ ਨੂੰ ਅਲੱਗ-ਅਲੱਗ ਟੇਬਲ ਕੀਤਾ ਜਾਏਗਾ, ਜਿਸ ਵਿੱਚ ਸਰਕਾਰ ਆਪਰੇਸ਼ਨਲ ਖਰਚੇ ਦਿਖਾਏਗੀ ਤੇ ਦੂਸਰੇ ਦੇ ਵਿੱਚ ਜੋ ਇਨਵੈਸਟਮੈਂਟ ਕਾਰਨ ਡੈਫਿਸਿਟ ਵੱਡਾ ਹੋਏਗਾ, ਉਸ ਨੂੰ ਫਿਊਚਰ ਦੀਆਂ ਇਨਵੈਸਟਮੈਂਟਸ ਦੱਸਿਆ ਜਾ ਸਕਦਾ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ। ਕੱਲ ਅਲਬਰਟਾ ਦੇ ਵਿੱਚ ਜਿਹੜਾ ਜੀ ਮਿਊਨਿਸਪਲ ਇਲੈਕਸ਼ਨਸ ਹੋਈਆਂ ਨੇ ਵੱਖਰੇ ਵੱਖਰੇ ਸ਼ਹਿਰਾਂ ਤੇ ਮਿਊਨਿਸਪੈਲਿਟੀ ਜਿਹੜੀਆਂ ਰੂਰਲ ਏਰੀਆ ਆ ਉੱਥੇ ਵੀ, ਖਾਸ ਕਰਕੇ ਐਡਮਿੰਟਨ ਦੇ ਵਿੱਚ ਜਿਹੜੀਆਂ ਇਹ ਇਲੈਕਸ਼ਨਸ ਹੋਈਆਂ ਜੀ, ਇਹ ਹੁਣ ਸਾਡੇ ਦਰਅਸਲ ਸਾਰੇ ਅਲਬਰਟਾ ਦੇ ਵਿੱਚ ਹੀ ਨਾ ਯੂ ਸੀ ਪੀ ਪਾਰਟੀ ਜਿਹੜੀ ਸਾਡੀ ਪ੍ਰੋਵਿੰਸ਼ੀਅਲ ਪਾਰਟੀ ਆ, ਉਹਨੇ ਕਿਹਾ ਕਿ ਮਿਊਨਿਸਪਲ ਇਲੈਕਸ਼ਨ ਦੇ ਵਿੱਚ ਪਾਰਟੀਆਂ ਜਿਹੜੀਆਂ ਆ ਉਹ ਵੀ ਪਾਰਟੀਸਪੇਟ ਕਰ ਸਕਦੀਆਂ ਨੇ। ਉਹਦੇ ਨਾਲ ਕੀ ਗੱਲਬਾਤ ਹੋਈ ਜੀ ਵੀ ਕਿਹੜਾ ਆਦਮੀ ਕਿਹੜੀ ਪਾਰਟੀ ਦੇ ਨਾਲ ਅਲਾਈਨ ਹੋ ਰਿਹਾ, ਇਸ ਤਰ੍ਹਾਂ ਦੀ ਕਹਾਣੀ ਬਣ ਗਈ ਕੈਂਡੀਡੇਟਸ ਦੀ ਵੀ। ਇਸੇ ਤਰ੍ਹਾਂ ਹੀ ਕੈਲਗਰੀ ਸ਼ਹਿਰ ਦੇ ਵਿੱਚ ਜਿਹੜੇ ਦੋ ਵੱਡੇ ਸ਼ਹਿਰ ਆ, ਹੁਣ ਇੱਥੇ ਔਰ ਥੋੜ੍ਹੇ ਜਿਹੇ ਉਹਨਾਂ ਨੇ ਕਾਇਦੇ ਕਾਨੂੰਨ ਹੋਰ ਵੀ ਇੰਟਰੋਡਿਊਸ ਕੀਤੇ, ਯਾਨੀ ਕਿ ਵੋਟਾਂ ਪਾਉਣ ਵੇਲੇ ਔਰ ਵੋਟਾਂ ਗਿਣਨ ਵੇਲੇ। ਪਹਿਲਾਂ ਮਸ਼ੀਨਾਂ ਨਾਲ ਗਿਣੀਆਂ ਜਾਂਦੀਆਂ ਸੀ, ਐਤਕੀ ਉਹ ਵੋਟਾਂ ਜਿਹੜੀਆਂ ਹੱਥਾਂ ਨਾਲ ਗਿਣੀਆਂ ਗਈਆਂ। ਔਰ ਜਿਹੜੇ ਵੀ ਬੰਦੇ ਵੋਟ ਪਾਉਣ ਜਾਂਦੇ ਸੀਗੇ ਜੀ, ਅੱਗੇ ਤੁਸੀਂ ਅਗਰ ਤੁਹਾਡਾ ਨਾਂ ਲਿਸਟ 'ਤੇ ਹੈਗਾ ਤੇ ਉਹ ਤੁਹਾਨੂੰ ਪੁੱਛਦੇ ਵੀ ਤੁਸੀਂ ਸਿਟੀਜ਼ਨ ਹੋ, ਤੇ ਉਹ ਤੁਹਾਨੂੰ ਵੋਟ ਦੇ ਦਿੰਦੇ ਸੀ ਜੇ ਤੁਸੀਂ ਹਾਂ 'ਚ ਜਵਾਬ ਦਿੰਦੇ ਸੀ। ਐਤਕੀ ਉਹਨਾਂ ਨੇ ਤੁਹਾਡੇ ਕੋਲੋਂ ਇੱਕ ਫਾਰਮ ਭਰਵਾਇਆ, ਯਾਨੀ ਕਿ ਹਰੇਕ ਬੰਦੇ ਨੂੰ ਫਾਰਮ ਭਰਨਾ ਪਿਆ, ਪੜ੍ਹ ਕੇ ਫਿਰ ਦਸਤਖਤ ਕਰਨੇ ਪੈਂਦੇ ਸੀ, ਉੱਥੇ ਟਾਈਮ ਲੱਗਦਾ ਸੀਗਾ। ਤੇ ਜਿਉਂ ਹੀ ਲੋਕ ਸ਼ਾਮਾਂ ਨੂੰ ਵੋਟਾਂ ਪਾਉਣ ਪਹੁੰਚੇ ਆ ਤੇ ਵੱਡੀਆਂ ਵੱਡੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਜੀ, ਬਹੁਤ ਲੰਬੀਆਂ ਲਾਈਨਾਂ ਅਲੋਂਗ ਬਲਾਕਸ, ਔਰ ਕਈ ਲੋਕ ਖਿਝ ਕੇ ਉੱਥੋਂ ਵਾਪਸ ਚਲੇ ਗਏ, ਪਰ ਬਹੁਤ ਸਾਰੇ ਲੋਕ ਖੜ੍ਹੇ ਰਹਿ ਪਏ, ਅਸੀਂ ਵੋਟ ਪਾ ਕੇ ਹੀ ਜਾਣਾ। ਔਰ ਉਹਨਾਂ ਇਲੈਕਸ਼ਨਸ ਵਾਲਿਆਂ ਨੇ ਇਹ ਕਹਿ ਦਿੱਤਾ ਸੀ ਵੀ ਜਿੰਨੇ ਵੀ ਬੰਦੇ ਲਾਈਨ 'ਚ ਲੱਗ ਚੁੱਕੇ ਆ ਉਹਨਾਂ ਸਾਰਿਆਂ ਨੂੰ ਮੌਕਾ ਦਿੱਤਾ ਜਾਏਗਾ ਵੋਟ ਪਾਉਣ ਨੂੰ, ਭਾਵੇਂ ਅੱਠ ਵਜੇ ਤੋਂ ਬਾਅਦ ਦਾ ਸਮਾਂ ਸੀਗਾ। ਹੁਣ ਲੋਕੀ ਜੀ ਬਹੁਤ ਸਾਰੇ ਜਿਹੜੇ ਨੇ ਉਹ ਇਹ ਨਹੀਂ ਸੀ ਚਾਹੁੰਦੇ ਕਿ ਜਿਹੜੀ ਪ੍ਰੋਵਿੰਸ਼ੀਅਲ ਪੋਲੀਟਿਕਸ ਆ ਜਾਂ ਜਿਹੜੀਆਂ ਪਾਰਟੀਜ਼ ਆ ਉਹਨਾਂ ਨੂੰ ਇੱਥੇ ਇੰਟਰੋਡਿਊਸ ਕੀਤਾ ਜਾਵੇ। ਹਰੇਕ ਬੰਦਾ ਚਾਹੁੰਦਾ ਸੀ ਵੀ ਇੰਡੀਪੈਂਡੈਂਟ ਆਵਾਜ਼ ਚਾਹੀਦੀ ਆ ਇੱਥੇ ਸ਼ਹਿਰ ਦੇ ਵਿੱਚ। ਸੋ ਇੱਥੇ ਸਾਡੇ ਕੋਈ ਤਕਰੀਬਨ ਬਾਰਾਂ ਜਾਂ ਤੇਰਾਂ ਕੈਂਡੀਡੇਟ ਸੀਗੇ ਜੀ ਜਿਹੜੇ ਮੇਅਰ ਦੀ ਰੇਸ ਵਿੱਚ ਸ਼ਾਮਲ ਸੀਗੇ।
ਉਹਨਾਂ ਵਿੱਚੋਂ ਕੁਝ ਇੱਕ ਜਿਹੜੇ ਸੀਗੇ, ਉਹਨਾਂ ਨੇ ਬੈਟਰ ਐਡਮਿੰਟਨ ਦੇ ਨਾਂ ਥੱਲੇ, ਬੈਨਰ ਥੱਲੇ ਰਨ ਕੀਤੀ ਆਪਣੀ ਕੈਂਪੇਨ, ਪਰ ਅੰਦਰ ਖਾਤੇ ਲੋਕਾਂ ਨੂੰ ਪਤਾ ਸੀ ਵੀ ਇਹ ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਨੇ, ਕਿਉਂਕਿ ਉਹਨਾਂ ਨੂੰ ਜਿਹੜੇ ਕੈਂਪੇਨ ਫੰਡਸ ਮਿਲੇ ਆ ਜੀ, ਉਹ ਮਿਲੀਅਨਸ ਡਾਲਰ ਤੋਂ ਉੱਪਰ ਦੇ ਫੰਡ ਮਿਲੇ ਨੇ ਕੈਂਪੇਨ ਵਾਸਤੇ। ਪਰ ਦੂਸਰੇ ਪਾਸੇ ਹੋਰ ਕੈਂਡੀਡੇਟ ਸੀਗੇ ਜਿਨ੍ਹਾਂ ਨੇ ਕਿਹਾ ਵੀ ਨਹੀਂ, ਅਸੀਂ ਇੰਡੀਪੈਂਡੈਂਟ ਆਵਾਜ਼ ਚਾਹੁੰਦੇ ਹਾਂ ਇੱਥੇ ਸ਼ਹਿਰ ਦੇ ਵਿੱਚ ਔਰ ਅਸੀਂ ਕਿਸੇ ਪਾਰਟੀ ਦੇ ਨਾਂ ਥੱਲੇ ਇਲੈਕਸ਼ਨ ਨਹੀਂ ਲੜਨੀ। ਹਾਲਾਂਕਿ ਵੀਹ ਸੌ ਚੌਵੀ ਦੇ ਵਿੱਚ ਐਂਡਰਿਊ ਨੈਕ, ਜਿਹੜਾ ਤਿੰਨ ਵਾਰੀ ਕਾਉਂਸਲਰ ਰਹਿ ਚੁੱਕਾ, ਉਹਨੇ ਕਿਹਾ ਸੀਗਾ ਕਿ ਮੈਂ ਇਲੈਕਸ਼ਨ ਨਹੀਂ ਅਗਲੀ ਲੜਨੀ, ਪਰ ਜਦੋਂ ਹੀ ਆਹ ਪਾਰਟੀਬਾਜ਼ੀ ਵਾਲੀ ਗੱਲਬਾਤ ਆਈ ਤੇ ਉਹਨੇ ਐਤਕੀ ਫੇਰ ਕਹਿ ਦਿੱਤਾ ਵੀ ਮੈਂ ਚਾਹੁੰਦਾ ਵੀ ਜਿਹੜੀ ਇੰਡੀਪੈਂਡੈਂਟ ਵੋਇਸ ਆ ਉਹ ਜ਼ਰੂਰ ਰਹਿਣੀ ਚਾਹੀਦੀ ਆ, ਤੇ ਉਹਨੇ ਵੀ ਆਪਣੇ ਕਾਗਜ਼ ਜਿਹੜੇ ਆ ਜੀ ਦਾ ਭਰਤੀ ਕਰ ਦਿੱਤੇ। ਸੋ ਹੋਇਆ ਕੀ ਕਿ ਕੱਲ੍ਹ ਜਿਸ ਵਿਅਕਤੀ ਨੇ ਸਭ ਤੋਂ ਜ਼ਿਆਦਾ ਪੈਸੇ ਜਿਹੜੇ ਆ ਇਕੱਠੇ ਕੀਤੇ ਜਾਂ ਖਰਚ ਕੀਤੇ, ਉਹ ਮੇਅਰ ਨਹੀਂ ਬਣ ਸਕੇ। ਐਂਡਰਿਊ ਨੈਕ ਹੋਰੀ ਜਿਹੜੇ ਨੇ, ਉਹ ਕੱਲ੍ਹ ਮੇਅਰ ਦੇ ਜਿਹੜੀ ਗਿਣਤੀ ਸੀ ਜੀ, ਉਹ ਕੱਲ੍ਹ ਉਹਨਾਂ ਦੇ ਨੰਬਰ ਜ਼ਿਆਦਾ ਸੀ, ਪਰ ਗਿਣਤੀ ਵੀ ਕਿਉਂਕਿ ਹੱਥਾਂ ਨਾਲ ਕਰਨੀ ਸੀ, ਮਸ਼ੀਨਾਂ ਨਾਲ ਨਹੀਂ, ਇਹ ਵੀ ਇੱਕ ਬਦਲਾਅ ਲਿਆਂਦਾ ਯੂ ਸੀ ਪੀ ਪਾਰਟੀ ਨੇ। ਸੋ ਅੱਜ ਜਿਹੜਾ ਜੀ ਉਹਨਾਂ ਨੇ ਇਹ ਅਨਾਉਂਸ ਕੀਤਾ ਔਰ ਕੰਸੀਡ ਕਰ ਗਿਆ ਜਿਹੜੇ ਟਿਮ ਕਾਰਟਮਲ ਹੋਰੀ ਆ ਕਿ ਹਾਂ, ਜਿਹੜਾ ਐਂਡਰੂ ਨੈਕ ਹੈ ਭਈ ਉਹ ਮੇਅਰ ਦੀ ਰੇਸ ਜਿੱਤ ਗਏ ਨੇ। ਔਰ ਇੱਥੇ ਇੱਕ ਗੱਲ ਹੋਰ ਵੀ ਬੜੀ ਦੇਖਣ ਵਾਲੀ ਹੈ ਜੀ ਕਿ ਆਪਣੇ ਭਾਈਚਾਰਿਆਂ ਦੇ ਵਿੱਚੋਂ ਵੀ ਬਹੁਤ ਲੋਕ ਜਿਹੜੇ ਸੀਗੇ ਖੜ੍ਹੇ ਸੀਗੇ ਕਾਉਂਸਲਰ ਲਈ, ਔਰ ਉਹਦੇ 'ਚ ਵੀ ਬੜੀ ਹੈਰਾਨੀ ਹੋਈ ਹੈ ਕਿ ਐਤਕੀ ਕੋਈ ਵੀ ਵਿਅਕਤੀ ਜਿਹੜਾ ਆ ਉਹ ਕਾਉਂਸਲਰ ਦੀ ਜਿਹੜੀ ਆ ਸੀਟ ਨਹੀਂ ਜਿੱਤ ਸਕਿਆ। ਔਰ ਜਿਹੜਾ ਇੱਕ ਲਡੂਕ ਕਾਉਂਟੀ ਦੇ ਵਿੱਚੋਂ ਦਲ ਵਿਰਦੀ ਹੈ, ਉਹ ਐਤਕੀ ਦੂਸਰੀ ਵਾਰੀ ਉੱਥੋਂ ਕਾਉਂਸਲਰ ਜਿਹੜਾ ਜੀ ਉਹ ਚੁਣਿਆ ਗਿਆ ਹੈ। ਉਹ ਲਡੂਕ ਕਾਉਂਟੀ ਆ ਐਡਮਿੰਟਨ ਤੋਂ ਸਾਊਥ ਵਾਲੇ ਪਾਸੇ। ਤੇ ਅਸੀਂ ਸਾਰੇ ਹੀ, ਚਾਹੇ ਕੋਈ ਕੈਂਡੀਡੇਟ ਜਿੱਤਿਆ ਜੀ ਹਾਰਿਆ, ਅਸੀਂ ਸਾਰਿਆਂ ਨੂੰ ਉਹਨਾਂ ਦੇ ਜਿਹੜਾ ਉਹਨਾਂ ਨੇ ਹਾਰਡ ਵਰਕ ਕੀਤਾ ਇਹਦੇ ਵਿੱਚ ਪਾਰਟੀਸਪੇਟ ਕਰਨ ਲਈ, ਉਹਨਾਂ ਸਾਰਿਆਂ ਨੂੰ ਅਸੀਂ ਵਧਾਈ ਦਿੰਦੇ ਹਾਂ ਔਰ ਉਹਨਾਂ ਦਾ thank you ਕਰਦੇ ਹਾਂ ਕਿ ਉਹਨਾਂ ਨੇ ਇਹ ਜਿਹੜਾ ਡੈਮੋਕ੍ਰੈਟਿਕ ਪ੍ਰੋਸੈਸ ਆ ਉਹਦੇ ਵਿੱਚ ਹਿੱਸਾ ਲਿਆ। ਭਾਵੇਂ ਉਹਨਾਂ ਨੂੰ ਐਤਕੀ ਕਾਮਯਾਬੀ ਨਹੀਂ ਮਿਲੀ, ਆਸ ਕਰਦੇ ਹਾਂ ਕਿ ਕਮਿਊਨਿਟੀ ਇਹਨਾਂ ਚੀਜ਼ਾਂ ਤੋਂ ਕੁਝ ਨਾ ਕੁਝ ਸਿੱਖੇਗੀ ਤੇ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਕੈਂਡੀਡੇਟ ਜਿਹੜੇ ਆ ਉਹ ਅੱਗੇ ਲਿਆਏਗੀ ਤਾਂ ਕਿ ਉਹ ਚੁਣੇ ਜਾ ਸਕਣ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।